ਤੁਸੀਂ ਆਪੇ ਲਾਉਣ ਲੱਗ ਰਹੇ
ਤੁਹਾਨੂੰ ਰੋਕਿਆ ਗੱਡੀ, ਕੋਈ ਗੱਡੀ ਕਹੀ ਆ ਵੀ ਪਾਸੇ ਕਰੋ ਤੁਹਾਨੂੰ?
ਥੱਲੇ ਖੜੇ ਨੇ ਸਾਰੀਆਂ ਨਾ, ਸਾਰੇ ਸਾਈਡ ਤੇ ਨੇ, ਸਾਰੇ ਗੱਡੇ ਸਾਈਡ ਤੇ ਨੇ।
ਸਰਕਾਰੀ ਇੱਕ ਗੱਡੀ ਤੋਂ ਦਿੱਕਤ ਹੋ ਗਈ ਨਾ।
ਥਾਣੇਦਾਰ ਮੁਰਦਾਬਾਦ,
ਮੇਰੀ ਗੱਲ, ਖੜੀਆਂ ਨੇ ਨਾ, ਇਹ ਇਹ ਵੀ ਨਾ ਸੋਚੀ ਜਾਵੇ ਗੱਡੀ ਨੂੰ ਕਿਹਾ ਕਿਸੇ ਨੇ, ਗੱਡੀ ਨੂੰ ਕਿਹਾ ਕਿਸੇ ਨੇ, ਉਹ ਗੱਡੀ ਨੂੰ ਕਿਹਾ ਵੀ ਰੋਕੋ, ਜਾਂ ਕਿਸੇ ਨੇ ਕਿਹਾ ਹੋਵੇ ਵੀ ਗੱਡੀ ਪਾਸੇ ਕਰੋ?
ਗੱਡੀ ਸਾਈਡ ਤੇ ਕਰਨੋਗੇ ਨਾ।
ਫਿਰ ਇਹ ਵੀ ਤਾਂ ਇੱਥੇ ਹੀ ਧਰਨੇ 'ਚ ਹੀ ਤਾਂ ਲੱਗੀ ਹੈ।
ਸਾਈਡ ਤੇ ਖੜੀਆਂ ਨੇ।
ਇਹ ਕਹਿ ਰਿਹਾ ਵੀ ਗੱਡੀ ਪਲਟਾਵਾਂਗੇ, ਤੁਸੀਂ ਪਲਟਾਓਗੇ ਨਾ?
ਸਰਕਾਰੀ ਬਿਲਕੁਲ ਨਹੀਂ। ਨਾ ਨਾ ਨਾ, ਤੁਸੀਂ ਤੁਸੀਂ ਬਾਈ ਜੀ, ਐਸਐਚਓ ਸਾਹਿਬ ਨੇ ਕਿਹਾ, ਕਹਿੰਦਾ ਗੱਡੀ ਉਰੇ ਰੋਕ, ਕਹਿੰਦਾ ਸੜਕ ਵੀ ਰੋਕ, ਕਹਿੰਦਾ ਗੱਡੀ ਨਾ ਪਰਾ ਕਰ।
ਉਹ ਰੁਕ ਜਾ ਇੱਕ ਮਿੰਟ। ਤੁਹਾਡਾ ਬੰਦਾ ਕਹਿ ਰਿਹਾ ਵੀ ਪਲਟਾਵਾਂਗੇ, ਪਲਟਾਓਗੇ ਸਰਕਾਰੀ ਗੱਡੀ?
ਨਹੀਂ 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 ਬਾਈ ਜੀ, ਪਿਆਰ ਨਾਲ ਬਾਈ ਜੀ ਇੱਧਰ ਸੁਣੋ, ਮੈਨੂੰ ਅੱਠ ਸਾਲ ਚੱਲਦੇ ਹੋ ਗਏ। ਐਸਐਚਓ ਨੇ ਕਿਹਾ ਉਰੀ ਗੱਡੀ ਲਾ, ਕਹਿੰਦਾ ਧੱਕਾ ਐਸਐਚਓ ਕਰਨ ਲੱਗ ਰਿਹਾ, ਐਸਐਚਓ ਕਰਨ ਲੱਗ ਰਿਹਾ। ਕਿਹੜੀ ਉਹ ਸੜਕ ਦੇ ਉੱਪਰ ਹੈ ਬਾਈ ਪ੍ਰਧਾਨ ਜੀ, ਰੋਡ ਦੇ ਉੱਪਰ ਹੈ। ਰੋਕ ਕਾਨੂੰਨ ਦੀ ਤੂੰ ਤੂੰ ਕਾਨੂੰਨ ਦੀ ਆਦਤ ਤੇ ਹੀ ਲਾਉਣ ਲੱਗ ਰਿਹਾ।
ਕੀ ਕਰਾਇਆ
ਹੋਰ ਕਰ ਤੂੰ ਸੜਕ ਰੋਕ, ਤੂੰ ਸੜਕ ਨੂੰ ਪਰਾ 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 ਕਰ ਗੱਡੀ ਮੇਰਾ, ਅਸੀਂ ਕਹਿਣ ਲੱਗ ਰਹੇ ਪਰਾ ਕਰ। ਮੁਰਦਾਬਾਦ, ਮੁਰਦਾਬਾਦ, ਤੁਸੀਂ ਦੱਲੇ ਬੰਦੇ ਦੇ ਮੁਰਦਾਬਾਦ, ਆ ਗੁੰਡੀ ਪੁਲਿਸ ਮੁਰਦਾਬਾਦ, ਆ ਜਿਹੜੀ ਧੱਕਾ ਕਰਦੀ ਹੈ ਕਿਸਾਨਾਂ ਦੀ, ਗੁੰਡੀ ਪੁਲਿਸ ਮੁਰਦਾਬਾਦ।
ਅੱਜ ਜੋ ਅੱਜ ਤੋਂ ਕਈ ਦਿਨ ਪਹਿਲਾਂ ਜਾਲਾ ਪਿੰਡ ਦੀ ਜ਼ਮੀਨ ਦੇ ਵਿੱਚ ਪ੍ਰਸ਼ਾਸਨ ਵੱਲੋਂ ਧੱਕੇ ਦੇ ਨਾਲ ਜਿਹੜਾ ਕਬਜ਼ਾ ਕਰਿਆ, ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਵਾਹੀਆਂ ਗਈਆਂ ਨੇ, ਪੁੱਤਾਂ ਵਾਂਗੂ ਪਾਲੀਆਂ। ਅੱਜ ਬੀਕੇਯੂ ਏਕਤਾ ਉਗਰਾਹਾਂ ਦੇ ਵੱਲੋਂ ਦੁਬਾਰੋਂ ਜਿਹੜਾ ਉਹ ਕਬਜ਼ਾ ਹੈ ਦੁਬਾਰੋਂ ਲਿਆ ਜਾ ਰਿਹਾ ਹੈ ਤੇ ਆਹ ਜਿਹੜੀ ਜ਼ਮੀਨ ਹੈ ਇਹਨੂੰ ਦੁਬਾਰੋਂ ਵਾਹ ਕੇ ਇਹਦੇ ਵਿੱਚ ਅਸੀਂ ਜਿਹੜਾ ਨਵਾਂ ਝੋਨਾ ਲਾ ਕੇ ਆਪਦਾ ਜਿਹੜਾ ਕਬਜ਼ਾ ਦੁਬਾਰੋਂ ਕਰ ਰਹੇ ਹਾਂ, ਕਿਉਂਕਿ ਜਿਹੜੇ ਕਿਸਾਨ ਨੇ ਪਿੰਡ ਜਾਲਾਂ ਦੇ ਇਹ ਉੱਨੀ ਸੌ ਸੱਤ ਤੋਂ ਇੱਥੇ ਕਾਸ਼ਤਕਾਰ ਨੇ। ਮੰਨ ਲਓ ਸਰਕਾਰ ਦੇ ਕਈ ਤਰ੍ਹਾਂ ਦੇ ਕਾਨੂੰਨ ਬਣੇ ਹੋਏ ਨੇ ਵੀ ਜਿਹੜੇ ਜੇ ਬਾਰਾਂ ਸਾਲ ਕੋਈ ਕਿਸਾਨ ਜ਼ਮੀਨ ਵਾਹ ਬੀਜ ਲੈਂਦਾ ਉਹਦਾ ਮਾਲਕ ਉਹੀ ਹੈ, ਪਰ ਇਹਨਾਂ ਨੂੰ ਇੱਕ ਸਦੀ ਤੋਂ ਸਤਾਰਾਂ ਸਾਲ ਉੱਪਰ ਹੋ ਗਏ, ਇਹਨਾਂ ਨੇ ਇਸ ਜ਼ਮੀਨ ਨੂੰ ਬੰਜਰ ਪਈ ਨੂੰ ਸਮਾਰਿਆ ਵੀ ਹੈ ਤੇ ਇੱਥੋਂ ਦੇ ਟੋਏ ਟਿੱਬਿਆਂ ਨੂੰ ਭਰ ਕੇ ਵਾਹੀਯੋਗ ਬਣਾਇਆ। ਅੱਜ ਸਰਕਾਰ ਆ ਕੇ ਇੱਥੇ ਇਹਨਾਂ ਤੋਂ ਧੱਕੇ ਨਾਲ ਜਿਹੜਾ ਕਬਜ਼ਾ ਹੈ ਉਹ ਖੋਹਣਾ ਚਾਹੁੰਦੀ ਹੈ, ਪਰ ਜਿਹੜੇ ਪੰਜਾਬ ਦੇ ਕਿਰਤੀ ਲੋਕ ਨੇ ਉਹ ਕਿਸੇ ਵੀ ਹਾਲ ਦੇ ਵਿੱਚ ਇਹ ਜਿਹੜਾ ਕਬਜ਼ਾ ਹੈ ਉਹ ਇਹਨਾਂ ਨੂੰ ਨਹੀਂ ਲੈਣ ਦੇਣਗੇ।
ਕਿੰਨੀ ਜ਼ਮੀਨ ਹੈ ਜੀ ਸਾਰੀ?
ਇਹ ਜ਼ਮੀਨ ਹੈ ਜਿਹੜੀ ਫਿਲਹਾਲ ਬਾਈਪਾਸ ਦੇ ਵਿੱਚ ਆਈ ਹੈ, ਤਕਰੀਬਨ ਅਠਾਰਾਂ ਕੁ ਅਠਾਰਾਂ ਕੁ ਏਕੜ ਦੇ ਲਗਭਗ ਹੈ, ਤੇ ਬਾਕੀ ਇਸ ਪਿੰਡ ਦੇ ਵਿੱਚ ਜਿਹੜੀ ਹੋਰ ਜ਼ਮੀਨਾਂ ਨੌ ਸਾਢੇ ਨੌ ਸੌ ਏਕੜ ਜਿਹੜੀ ਜ਼ਮੀਨ ਹੈ ਉਹ ਇਸ ਕੈਟਾਗਰੀ ਦੀ ਜਿਹੜੀ ਜ਼ਮੀਨ ਹੈ ਹੋਰ ਵੀ ਹੈ।
ਤੇ ਬਾਈ ਜੀ, ਹੁਣ ਕਬਜ਼ਾ ਤੁਸੀਂ ਕਾਹਦੇ ਨਾਲ ਕਰ ਰਹੇ ਹੋ? ਕੀ ਟਰੈਕਟਰ ਵਗੈਰਾ ਨਾਲ, ਕਿਵੇਂ, ਕੀ ਪ੍ਰੋਗਰਾਮ ਆ ਤੁਹਾਡਾ?
ਟਰੈਕਟਰ ਆ ਰਹੇ ਨੇ, ਪਹੁ ਸਾਡੀ ਤਿਆਰ ਹੈ ਤੇ ਦਸ ਮਿੰਟਾਂ ਦੇ ਵਿੱਚ ਹੀ ਅਸੀਂ ਇਹਦੇ ਵਿੱਚ ਜਿਹੜਾ ਟਰੈਕਟਰ ਉਹ ਵਾੜ ਰਹੇ ਹਾਂ।
ਪ੍ਰਸ਼ਾਸਨ ਨਾਲ ਹੋਈ ਕੋਈ ਗੱਲਬਾਤ ਇਸ ਬਾਰੇ?
ਪ੍ਰਸ਼ਾਸਨ ਨਾਲ ਉਹ ਉਦੋਂ ਹੀ ਸਾਡੀ ਗੱਲਬਾਤ ਹੋਈ ਸੀ, ਅੱਜ ਤਾਂ ਕੋਈ ਅੱਜ ਮੇਰੇ ਤੋਂ ਪਹਿਲਾਂ ਤਾਂ ਕੋਈ ਆ ਗਿਆ ਹੋਵੇ ਆ ਗਿਆ ਹੋਵੇ, ਮੇਰੇ ਹੁੰਦੇ ਨਹੀਂ ਕੋਈ ਪ੍ਰਸ਼ਾਸਨ ਵਾਲਾ ਉਰੇ ਆਇਆ ਹੈਗਾ।
ਕੋਈ ਅੱਜ ਆਇਆ ਹੋਵੇ ਤੁਹਾਨੂੰ ਸਮਝਾਉਣ ਵਾਸਤੇ ਵੀ ਨਾ ਆਇਆ ਇੱਦਾਂ? ਠੀਕ ਹੈ।
ਜੇ ਪ੍ਰਸ਼ਾਸਨ ਅਧਿਕਾਰੀ ਆਉਂਦੇ ਨੇ, ਫਿਰ ਕੀ ਹੈ ਤੁਹਾਡੇ ਕੀ
ਕੀ ਤੁਹਾਡਾ ਅੱਗੇ ਦਾ ਕੀ ਸੋਚਿਆ ਹੈਗਾ ਜੇ ਆ
ਸਾਡਾ
ਪੁਆਇੰਟ ਆਫ View ਰਹੇਗਾ?
ਕੇ ਪੁਲਿਸ ਰੋਕਦੇ?
ਦੇਖੋ, ਅਸੀਂ ਕਹਿੰਦੇ ਵੀ ਸਾਡੀ ਜ਼ਮੀਨ ਹੈ, ਠੀਕ ਹੈ ਨਾ, ਅਸੀਂ ਸਾਡੀ ਜ਼ਮੀਨ 'ਤੇ ਕੁਛ ਮਰਜ਼ੀ ਕਰੀਏ।
ਹਾਂ,
ਅੱਗੇ ਪ੍ਰਸ਼ਾਸਨ ਦੀ ਆਪਦੀ ਜ਼ਿੰਮੇਵਾਰੀ ਹੁੰਦੀ ਹੈ, ਜੋ ਪ੍ਰਸ਼ਾਸਨ ਨੇ ਕਰਨਾ ਉਹ ਪ੍ਰਸ਼ਾਸਨ ਕਰੂਗਾ, ਜੋ ਅਸੀਂ ਕਰਨਾ ਹੈ ਆਪਦੀ ਜ਼ਮੀਨ ਨੂੰ ਬਚਾਉਣ ਵਾਸਤੇ ਉਹ ਅਸੀਂ ਕਰਾਂਗੇ।
ਜਿਹੜਾ ਇਹ ਭਗਵੰਤ ਮਾਨ ਦੀ ਸਰਕਾਰ ਆ, ਇੱਕ ਪਾਸੇ ਤਾਂ ਇਹ ਲੋਕਾਂ ਨੂੰ ਕਹਿੰਦੀ ਆ ਵੀ ਅਸੀਂ ਲੋਕਾਂ ਦੀ ਆ, ਪਿੰਡਾਂ ਦੇ ਵਿੱਚੋਂ ਸਰਕਾਰ ਚੱਲੂਗੀ। ਜਿਹੜੀ ਜ਼ਮੀਨ ਦਾ ਇਹ ਵਿਵਾਦ ਹੈ, ਇਹ ਸਰਕਾਰ ਨੇ ਛੇੜਿਆ ਕਿ ਇਹ ਜਿਹੜੇ ਕਿਸਾਨ ਨੇ ਇਹਨਾਂ ਦਾ ਇੱਥੇ ਕੁਝ ਨਹੀਂ ਹੈਗਾ, ਇਹ ਸਰਕਾਰ ਦੀ ਜ਼ਮੀਨ ਆ, ਨਾ ਇਹ ਡੇਰੇ ਦੀ ਜ਼ਮੀਨ ਆ, ਨਾ ਕਿਸਾਨਾਂ ਦੀ ਆ, ਜੋ ਕੋਰਟ ਦੇ ਵਿੱਚ ਵੀ ਸਰਕਾਰ ਕਹਿ ਰਹੀ ਹੈ, ਭਗਵੰਤ ਮਾਨ ਸਰਕਾਰ। ਪਰ ਪਹਿਲਾਂ ਵੀ ਇੱਥੇ ਪੰਜਾਬ ਦੇ ਵਿੱਚ ਲਗਾਤਾਰ ਆਜ਼ਾਦੀ ਤੋਂ ਬਾਅਦ ਸਰਕਾਰਾਂ ਬਣਦੀਆਂ ਆਈਆਂ ਨੇ, ਪਰ ਆਪਾਂ ਜਿਹੜੀ ਜ਼ਮੀਨ ਦੇ ਵਿੱਚ ਖੜੇ ਆ, ਇਸ ਜ਼ਮੀਨ ਦੇ ਵਿੱਚ ਕੈਪਟਨ ਸਰਕਾਰ ਨੇ ਪਸ਼ੂ ਮੇਲਾ ਪੰਜਾਬ ਲੈਵਲ ਦਾ, ਜਿਹਦੇ ਵਿੱਚ ਦੂਜੀਆਂ ਸਟੇਟਾਂ ਦੇ ਵਿੱਚੋਂ ਵੀ ਇੱਥੇ ਪਸ਼ੂ ਆਏ ਸੀਗੇ, ਉਸ ਚੀਜ਼ ਦਾ ਵੀ ਭਗਵੰਤ ਮਾਨ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਆਪਣਾ ਹੀ ਜੋ ਸਰਕਾਰਾਂ ਦੇ ਰਿਕਾਰਡ ਨੇ ਉਹ ਫਰੋਲੋ, ਕਿਉਂਕਿ ਉਸ ਟਾਈਮ ਜਿਹੜੇ ਇੱਥੇ ਕਿਸਾਨ ਖੇਤੀ ਕਰਦੇ ਨੇ ਉਹਨਾਂ ਨੂੰ ਸਰਕਾਰ ਨੇ ਮੁਆਵਜ਼ਾ ਦਿੱਤਾ ਸੀਗਾ। ਜੇ ਇਹ ਕਿਸਾਨ ਹੱਕਦਾਰ ਨਹੀਂ ਸੀਗੇ ਤਾਂ ਫਿਰ ਕੈਪਟਨ ਨੂੰ ਵੀ ਜੇਲ੍ਹ ਦੇ ਵਿੱਚ ਸਿੱਟੋ ਤੁਸੀਂ, ਉਹ ਵੀ ਮੁੱਖ ਮੰਤਰੀ ਸੀਗਾ, ਕਿਉਂਕਿ ਉਸ ਨੇ ਇਹ ਕਿਸਾਨਾਂ ਨੂੰ ਮੁਆਵਜ਼ਾ ਕਿਵੇਂ ਦੇ ਦਿੱਤਾ? ਇਹਨਾਂ ਨੂੰ ਮੁਆਵਜ਼ਾ ਇਸ ਕਰਕੇ ਮਿਲਿਆ ਸੀਗਾ ਕਿਉਂਕਿ ਇਹ ਮਾਲਕ ਨੇ ਜ਼ਮੀਨ ਦੇ, ਹੱਕਦਾਰ ਸੀਗੇ।
ਹੁਣ ਕਰ ਰਹੇ ਹੋ ਜੀ?
ਪਰ ਹੁਣ ਪਹਿਲਾਂ ਵੀ ਕਾਬਜ਼ ਸੀਗੇ ਜੀ ਕਿਸਾਨ, ਅੱਜ ਵੀ ਕਾਬਜ਼ ਸੀ, ਕਿਉਂਕਿ ਸਾਡਾ ਉਸੇ ਦਿਨ ਤੋਂ ਲਗਾਤਾਰ ਮੋਰਚਾ ਇੱਥੋਂ ਚੱਕਿਆ ਨਹੀਂ।
ਹੁਣ ਕਰ ਰਹੇ ਹੋ ਦੁਬਾਰੇ ਕਬਜ਼ਾ?
ਤੁਸੀਂ ਦੇਖ ਸਕਦੇ ਹੋ ਸਾਡੇ ਸਾਧਨ ਉਸੇ ਦਿਨ ਦੇ ਤਿੰਨ ਮਹੀਨੇ ਤੋਂ ਲਗਭਗ ਦੇ ਇੱਥੇ ਖੜੇ ਨੇ ਲਗਾਤਾਰ। ਜਦੋਂ ਸਾਨੂੰ ਜੇਲ੍ਹ ਦੇ ਵਿੱਚੋਂ ਥਾਣੇ ਤੋਂ ਛੱਡਿਆ ਇਹਨਾਂ ਨੇ, ਉਦੋਂ ਤੋਂ ਫੇਰ ਅਸੀਂ ਦਿਨ ਰਾਤ ਇੱਥੇ ਹੀ ਬੈਠੇ ਹਾਂ।
ਕਿੰਨੇ ਲੋਕ ਨੇ ਜੀ ਉਰੇ ਹੁਣ ਤੁਹਾਡੇ? ਕਿੰਨੇ ਗਿਣਤੀ ਕਿੰਨੀ ਹੈ ਤੁਹਾਡੇ?
ਸੈਂਕੜਿਆਂ ਦੇ ਵਿੱਚ ਗਿਣਤੀ ਹੈ ਜੀ, ਘੱਟ ਤੋਂ ਘੱਟ ਇੱਥੇ ਤਿੰਨ ਸੌ ਬੰਦਾ ਸਾਡਾ ਹੈਗਾ।
ਉਗਰਾਹਾਂ ਸਾਹਿਬ ਆ ਰਹੇ ਨੇ ਜੀ ਉਰੇ ਅੱਜ?
ਉਗਰਾਹਾਂ ਸਾਹਿਬ ਨਹੀਂ ਆਉਣਗੇ ਜੀ ਅੱਜ। ਅੱਜ ਇੱਥੇ ਪਟਿਆਲਾ ਜ਼ਿਲ੍ਹਾ ਹੈ ਜਿਹੜਾ, ਉਹੀ ਇੱਥੇ ਜੀਰੀ ਲਾਊਗਾ।
ਓ ਠੀਕ ਹੈ ਜੀ।
ਅੱਗੇ ਜੇ ਲੋੜ ਪੈਂਦੀ ਆ ਕਿਸੇ ਵੀ ਤਰ੍ਹਾਂ ਦੀ ਤਾਂ ਸੂਬਾ ਟੀਮ ਪੂਰੇ ਪੰਜਾਬ ਦੇ ਵਿੱਚੋਂ ਲੋਕ ਇੱਥੇ ਆਉਣਗੇ।
ਜੇ ਪ੍ਰਸ਼ਾਸਨ।